ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ। ਤੇ ਅੱਜ ਜੀ ਆਪਾਂ ਲੱਗੇ ਹਾਂ ਜਿਹੜੀ ਕਿ ਸਬਜ਼ੀ ਬਸ 2-3 ਮਿੰਟ ਦੇ ਵਿੱਚ ਹੀ ਤਿਆਰ ਹੋ ਜਾਂਦੀ ਆ। ਆਪਾਂ ਪਿਆਜ਼ ਵੀ ਕੱਟ ਲਏ ਆ ਤੇ ਕੁਛ ਹਰੀਆਂ ਮਿਰਚਾਂ ਕੱਟ ਲੈਣੀਆਂ ਆ। ਇਹ ਬਾਹਲੀਆਂ ਕੌੜੀਆਂ ਨਹੀਂ ਹੈਗੀਆਂ ਤੇ ਇਸ ਕਰਕੇ ਆਪਾਂ ਥੋੜ੍ਹੀਆਂ ਜ਼ਿਆਦਾ ਮਿਰਚੇ ਪਾ ਲਵਾਂਗੇ। ਤੇ ਪਿਆਜ਼ ਵੀ ਲੰਬੇ ਲੰਬੇ ਜਿਹੜੇ ਆ ਕੱਟ ਕੇ ਰੱਖ ਲਏ ਆ। ਜੇ ਸਬਜ਼ੀ ਇਹਦਾ ਮਤਲਬ ਨਾ ਹੋਵੇ ਨਾ, ਤੇ ਆਹ ਸਬਜ਼ੀ ਤੁਸੀਂ ਵੀ ਬਣਾ ਲਿਆ ਕਰੋ, ਬਹੁਤ ਜਲਦੀ ਬਣਦੀ ਆ। ਸਾਨੂੰ ਤਾਂ ਬਹੁਤ ਪਸੰਦ ਆ, ਤੁਸੀਂ ਵੀ ਬਣਾ ਕੇ ਦੇਖਿਓ, ਸ਼ਾਇਦ ਤੁਹਾਨੂੰ ਵੀ ਇਹ ਪਸੰਦ ਆ ਜਾਵੇ, ਹੈ ਨਾ। ਜ਼ਰੂਰ ਦੇਖਿਓ ਬਣਾ ਕੇ। ਤੇ ਤੁਸੀਂ ਮੇਰੀ video ਚੱਲਦੀ ਚੱਲਦੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਲਓ ਜੀ, ਹੁਣ ਆਪਾਂ ਗੈਸ ਲੈਂਦੇ ਹਾਂ ਬਾਲ, ਉੱਤੇ ਆ ਛੋਟੀ ਜਿਹੀ ਕੜਾਹੀ, ਕਿਉਂਕਿ ਅਸੀਂ ਹਾਲੇ ਇਸ ਟਾਈਮ ਤਿੰਨੇ ਜਾਣੇ ਆ ਤੇ ਸਾਡੇ ਤਿੰਨਾਂ ਜੋਗੀ ਇਸ ਕੜਾਹੀ ਦੇ ਵਿੱਚ ਸਬਜ਼ੀ ਬਣ ਜਾਣੀ ਆ ਬਹੁਤ ਵਧੀਆ। ਤੇ ਆਪਾਂ ਪਾ ਲਿਆ ਤੇਲ। ਤੇਲ ਨੂੰ ਗਰਮ ਹੋ ਲੈਣ ਦਿਓ ਜਰਾ ਕੁ। ਲਓ ਜੀ, ਝੱਟ ਗਰਮ ਹੋ ਜਾਂਦਾ ਤੇਲ, ਬਾਹਲਾ ਟਾਈਮ ਨਹੀਂ ਲੱਗਦਾ, ਇੰਨਾ ਕੁ ਤਾਂ ਹੈਗਾ ਮਾੜਾ ਜਿਹਾ। ਹੁਣ ਇਹ 'ਚ ਆਪਾਂ ਪਾ ਦਾਂਗੇ ਜੀਰਾ। ਲਓ ਜੀ, ਜੀਰਾ ਗਿਆ ਭੁੱਜ। ਹੁਣ ਇਹਦੇ 'ਚ ਆਪਾਂ ਪਿਆਜ਼ ਪਾਵਾਂਗੇ। ਮੈਨੂੰ ਇਹਦੇ ਵਿੱਚ ਨਾ ਪਿਆਜ਼ ਥੋੜ੍ਹਾ ਜ਼ਿਆਦਾ ਹੀ ਚੰਗਾ ਲੱਗਦਾ ਆ, ਬਾਕੀ ਤੁਸੀਂ ਆਪਣੇ ਹਿਸਾਬ ਦੇ ਨਾਲ ਹੀ ਪਾ ਲਿਓ, ਜਿੱਦਾਂ ਦਾ ਤੁਹਾਨੂੰ ਠੀਕ ਲੱਗਦਾ ਆ। ਤਾਂ ਅਸੀਂ ਹੁਣ ਇਹ 'ਚ ਪਿਆਜ਼ ਪਾ ਲਿਆ ਆ ਤੇ ਇਹਨੂੰ ਵੀ ਜ਼ਿਆਦਾ ਨਹੀਂ ਭੁੰਨਣਾ ਹੈਗਾ, ਇਹਦਾ ਧੂੰਆਂ ਨਹੀਂ ਬਾਹਲਾ ਆਪਾਂ ਕੱਢਣਾ ਹੈਗਾ, ਥੋੜ੍ਹਾ ਸੌਫਟ ਜਿਹਾ ਹੀ ਕਰਨਾ ਬਸ। ਤੇ ਆਹ ਮਿਰਚਾਂ ਵੀ ਵਿੱਚ ਪਾ ਦਿੰਨੇ ਆ, ਇਹ ਵੀ ਹੋ ਜਾਣਗੀਆਂ ਨਾਲ ਹੀ। ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਪਿਆਜ਼ ਨੂੰ ਜਰਾ ਕੁ ਆਪਾਂ ਸੌਫਟ ਜਿਹਾ ਕਰ ਲੈਣਾ ਆ। ਤੇ ਆਹ ਮੈਂ ਇਹ 'ਚ ਪਾਣੀ ਪਾਇਆ ਸੀਗਾ ਹੁਣ ਥੋੜ੍ਹਾ ਜਿਹਾ, ਤੇ ਇਹਦੇ ਨਾਲ ਹੁਣ ਪਿਆਜ਼ ਦੇਖੋ ਇੱਦਾਂ ਦਾ ਹੋ ਗਿਆ ਆ। ਬਾਹਲਾ ਨਹੀਂ ਇੱਦਾਂ ਕਾਲਾ ਜਿਹਾ ਨਹੀਂ ਕਰਨਾ ਹੈਗਾ, ਜਿੱਦਾਂ ਆਪਾਂ ਬਾਕੀ ਸਬਜ਼ੀਆਂ ਲਈ ਕਰਦੇ ਨਾ, ਉੱਦਾਂ ਨਹੀਂ ਕਰਨਾ ਹੈਗਾ। ਤੁਸੀਂ ਨਾ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੈਨੂੰ ਵਧੀਆ ਲੱਗਦਾ ਆ। ਪਤਾ ਨਹੀਂ ਕਈ ਗੱਲ ਦਿਨਾਂ ਤੋਂ ਨਾ ਚੈਨਲ ਸਹੀ ਤਰ੍ਹਾਂ ਨਹੀਂ ਚੱਲ ਰਿਹਾ, ਤੇ ਤੁਸੀਂ ਮੇਰੀ video ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਇਹਦੇ ਵਿੱਚ ਆਪਾਂ ਹੁਣ ਪਾ ਦਾਂਗੇ ਹਲਦੀ ਤੇ ਲੂਣ, ਕਿਉਂਕਿ ਮਿਰਚਾਂ ਤਾਂ ਪਹਿਲਾਂ ਹੀ ਪਾਈਆਂ ਹੋਈਆਂ ਹਰੀਆਂ, ਲਾਲ ਮਿਰਚ ਨਹੀਂ ਆਪਾਂ ਪਾਉਣੀ। ਤੇ ਇਹਦੇ ਵਿੱਚ ਹਲਦੀ ਲੂਣ ਪਾ ਲੈਂਦੇ ਹਾਂ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਫਿਰ ਭੁੰਨ ਲੈਂਦੇ ਹਾਂ ਵੀ ਹਲਦੀ ਜਿਹੜੀ ਆ ਕੱਚਾਪਨ ਜਿਹੜਾ ਇਹਦਾ ਨਾ ਰਵੇ, ਕਿਉਂਕਿ ਇਹ ਸਬਜ਼ੀ ਜਿਹੜੀ ਆ 2-3 ਮਿੰਟ ਦੇ ਵਿੱਚ ਹੀ ਬਣ ਜਾਣੀ ਆ, ਬਾਹਲਾ ਟਾਈਮ ਨਹੀਂ ਇਹਨੂੰ ਲੱਗਦਾ ਹੈਗਾ। ਆਹ ਦੇਖੋ, ਥੋੜ੍ਹਾ ਜਿਹਾ ਮੈਂ ਇਹ 'ਚ ਪਾਣੀ ਫੇਰ ਪਾ ਦੂੰਗੀ। ਪਾ ਕੇ ਤੇ ਲਓ ਜੀ, ਹੁਣ ਇਹ ਪਿਆਜ਼ ਹੋ ਗਏ ਸੌਫਟ। ਤੇ ਹੁਣ ਇਹ ਮੈਂ ਸਬਜ਼ੀ ਕਾਹਦੀ ਬਣਾਈ ਆ, ਉਹ ਤੁਹਾਨੂੰ ਦਿਖਾਉਂਦੀ ਆ।
ਆਹ ਲਓ ਜੀ, ਇੱਕ ਦਹੀਂ ਕੌਲੀ ਜਿਹੜੀ ਆ ਨਾ, ਇੱਕ ਭਰ ਕੇ ਆਪਾਂ ਦਹੀਂ ਦੀ ਇਹਦੇ ਵਿੱਚ ਪਾ ਦਿੱਤੀ ਆ। ਤਾਂ ਦਹੀਂ ਦੂਜਾ ਸੰਘਣਾ ਆ, ਖੱਟਾ ਆ, ਤੇ ਆਪਾਂ ਮੁੱਲ ਦਾ ਹੀ ਲਿਆਈਦਾ, ਕਿਹੜਾ ਮੱਝ ਆ ਆਪਣੇ। ਤੇ ਆਹ ਦੇਖੋ, ਸੰਘਣਾ ਦਹੀਂ ਆ, ਇਹ ਆਪਾਂ ਹੁਣ ਪਾ ਦਿੱਤਾ। ਬਹੁਤ ਜਲਦੀ ਸਬਜ਼ੀ ਬਣਦੀ ਆ। ਖੱਟੀ ਖੱਟੀ ਜਿਹੀ ਸਬਜ਼ੀ ਬਹੁਤ ਸੋਹਣੀ ਲੱਗਦੀ, ਮੈਨੂੰ ਤਾਂ ਵਧੀਆ ਲੱਗਦੀ ਆ। ਤੁਸੀਂ ਵੀ ਬਣਾ ਕੇ ਦੇਖਿਓ ਤੇ ਮੈਨੂੰ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਫਿਰ ਇਹਦੇ ਵਿੱਚ ਆਪਾਂ ਨਾ ਲਗਾਤਾਰ ਇੱਦਾਂ ਕੜਛੀ ਘੁਮਾਈ ਜਾਵਾਂਗੇ। ਤੇ ਲਓ ਜੀ, ਹੁਣ ਇਹ ਸਮਝੋ ਰਿੱਝ ਗਈ ਆ ਸਬਜ਼ੀ। ਬਸ ਰਿੱਝ ਗਈ ਤੇ ਸਮਝ ਲਓ ਬਣ ਗਈ। ਇਹਨੂੰ 'ਚ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਤੁਸੀਂ ਮੇਰੀ video ਦੇਖਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਇਸੇ ਤਰ੍ਹਾਂ ਮੇਰੇ ਚੈਨਲ ਨੂੰ ਪਿਆਰ ਦਿੰਦੇ ਰਿਹਾ ਕਰੋ। ਲਓ ਜੀ, ਹੁਣ ਸਬਜ਼ੀ ਜਿਹੜੀ ਆ ਉਹ ਹੋ ਗਈ ਆ ਬਣ ਕੇ ਤਿਆਰ। ਆਹ ਦੇਖ ਲਓ, ਲਓ, ਬਹੁਤ ਸੋਹਣੀ ਬਣ ਜਾਂਦੀ। ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ ਤਾਂ ਫਿਰ ਤੁਸੀਂ ਮੈਨੂੰ ਦੱਸਿਓ ਵੀ ਤੁਹਾਨੂੰ ਇਹ ਸਬਜ਼ੀ ਕਿੱਦਾਂ ਦੀ ਲੱਗੀ ਆ। ਜ਼ਰੂਰ ਬਣਾਇਓ, ਠੀਕ ਹੈ ਜੀ। ਬਹੁਤ ਟੇਸਟੀ ਲੱਗਦੀ ਆ। ਜਿੰਨੇ ਟਾਈਮ ਦੀ video ਆ, ਇੰਨੇ ਮਿੰਟਾਂ ਦੇ ਵਿੱਚ ਹੀ ਤਾਂ ਸਬਜ਼ੀ ਬਣ ਜਾਂਦੀ ਆ। ਇਹਦੇ ਵਿੱਚ ਆਪਾਂ ਕੁਛ ਵੀ ਜ਼ਿਆਦਾ ਟਾਈਮ ਨਹੀਂ ਲਾਇਆ ਹੈਗਾ, ਬਸ ਇੰਨੇ ਮਿੰਟ ਹੀ ਲੱਗਦੇ ਆ, 4 ਤੋਂ 5 ਮਿੰਟ ਬਸ।